ਤੁ ਸਤਿਗੁਰਾਂ ਦੇ ਪਾਵਨ ਬਚਨ ਜਿਹੜਾ ਸਿਰਫ ਸੁਣਨ ਵਾਸਤੇ ਨਹੀਂ ਇਹ ਮੰਨਣ ਵਾਸਤੇ ਹੈ। ਤਾਤੀ ਵਾਉ ਨਾਲ ਲੱਗ ਗਈ ਪਾਰ ਬ੍ਰਮ ਸ਼ਰਨਾਈ ਚੋ ਗਿਰਦਾ ਮਹਾਰਾ ਰਾਮ ਕਾਰ ਦੁੱਖ ਲੱਗਿਆ ਨਾ ਭਾਈ। ਹਰ ਵੇਲੇ ਸਾਡਾ ਔਰਾ ਜਿਹੜਾ ਹੈ ਨਾ ਜੀ ਉਹ ਪ੍ਰਭੂ ਦੇ ਨਾਮ ਦਾ ਸਿਮਰਨ ਦਾ ਬੰਦੀਗੀ ਦਾ ਬਣਿਆ ਰਹੇ। ਉਹਨਾਂ ਚ ਇੱਕ ਹੋਰ ਮੁਸ਼ਕਲ ਹੋ ਗਈ। ਕਿ ਹਰ ਵੇਲੇ ਪ੍ਰਭੂ ਨੂੰ ਕਿਵੇਂ ਯਾਦ ਕੀਤਾ ਜਾ ਸਕਦਾ ਹੈ? ਸਵੇਰੇ ਉੱਠੀਏ ਨਾ ਰਾਤ ਨੂੰ ਸਮੇਂ ਸਿਰ ਸੌਈਏ ਨਾ ਤੇ ਪ੍ਰਭੂ ਨੂੰ ਕਿਵੇਂ ਯਾਦ ਕੀਤਾ ਜਾਵੇ ਹਰ ਵੇਲੇ ਤੇ ਨਹੀਂ ਨਾ ਕੀਤਾ ਜਾ ਸਕਦਾ ਪਰ ਸਤਿਗੁਰੂ ਇੱਕ ਜਾਸ ਸਿਖਾਉਂਦੇ ਸਾਨੂੰ ਜਪਜੀ ਦਾ ਜਦੋਂ ਪਾਠ ਕਰਦੇ ਨਾ ਤੇ ਇਹ ਪੰਕਤੀ ਤਾਂ ਪੰ ਜ਼ਰੂਰ ਪੜ੍ਹਦੇ ਨਾ ਗਾਵੈ ਕੋ ਦਾਤ ਜਾਣਾ ਨਿਸ਼ਾਨ ਉਸ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਨੂੰ ਦੇਖ ਦੇਖ ਕੇ ਉਸ ਨੂੰ ਯਾਦ ਕਰੀ ਜਾਈਏ ਮੇਰੇ ਸਾਹਮਣੇ ਵਾਜਿਆ ਪਿਆ ਹੈ ਮੈਂ ਇਸ ਨੂੰ ਵਜਾਵਾਂਗਾ ਫਿਰ ਮੈਂ ਗਾਵਾਂਗਾ ਵਾਹਿਗੁਰੂ ਤੇਰਾ ਸ਼ੁਕਰ ਹੈ ਇਹ ਮੈਨੂੰ ਸਾਜ ਬਖਸ਼ਿਸ਼ ਕੀਤਾ ਇਹ ਮਾਈਕ ਹੈ ਇਸ ਵਿੱਚੋਂ ਮੈਂ ਆਵਾਜ਼ ਤੁਹਾਡੇ ਤੱਕ ਪਹੁੰਚਾ ਰਿਹਾ ਹਾਂ ਵਾਹਿਗੁਰੂ ਤੇਰਾ ਸ਼ੁਕਰ ਹੈ ਇਹ ਸਾਧਨ ਦਿੱਤਾ ਦੂਰ ਤੱਕ ਇਹ ਮਾਧਿਅਮ ਦੇ ਰਾਹੀਂ ਗੁਰੂ ਕੇ ਪਿਆਰ ਵਾਲੇ ਘਰਾਂ ਵਿੱਚ ਦੇਖ ਸੁਣ ਰਹੇ ਹਨ ਵਾਹਿਗੁਰੂ ਤੇਰਾ ਸ਼ੁਕਰ ਹੈ ਉਹ ਘਰ ਬੈਠੇ ਕਰਨ ਸ਼ੁਕਰ ਮੈਂ ਇੱਥੇ ਬੈਠਾ ਸ਼ੁਕਰ ਹੈ ਜਿਸ ਗੱਡੀ ਤੇ ਤੁਸੀਂ ਚੱਲ ਕੇ ਆਏ ਹੋ ਗੁਰਦੁਆਰੇ ਆਏ ਵਾਹਿਗੁਰੂ ਤੇਰਾ ਸ਼ੁਕਰ ਹੈ ਕਿ ਸਾਧਨ ਬਖਸ਼ਿਆ ਗੁਰਦੁਆਰੇ ਆ ਗਏ ਵਾਹਿਗੁਰੂ ਤੇਰਾ ਸ਼ੁਕਰ ਹੈ ਤੇਰੀ ਕਿਰਪਾ ਹੋਈ ਤੇ ਗੁਰਦੁਆਰੇ ਆ ਗਿਆ ਮੈਂ ਘਰ ਵਾਪਸ ਜਾਣਾ ਵਾਹਿਗੁਰੂ ਤੇਰਾ ਸ਼ੁਕਰ ਹੈ ਮੈਂ ਗੁਰਦੁਆਰੇ ਆਇਆ ਘਰ ਦੇ ਅੰਦਰ ਵੜਦੇ ਆ ਵਾਹਿਗੁਰੂ ਤੇਰਾ ਸ਼ੁਕਰ ਹੈ ਮੈਨੂੰ ਘਰ ਬਖਸ਼ਿਆ ਹੈ ਇਸ ਦੁਨੀਆ ਵਿੱਚ ਐਸੇ ਵੀ ਲੋਕ ਹਨ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਰ ਕੀ ਹੁੰਦਾ ਪੁਲਾਂ ਥੱਲੇ ਉਹਨਾਂ ਦੀ ਰਾਤ ਬੀਤਦੀ ਜਰਾ ਚਿਹਰੇ ਦੇ ਸਾਹਮਣੇ ਖਲੋ ਕੇ ਵਾਹਿਗੁਰੂ ਤੇਰਾ ਸ਼ੁਕਰ ਹੈ ਮੈਨੂੰ ਸੁੰਦਰ ਚਿਹਰਾ ਬਖਸ਼ਿਆ ਹੈ ਤੰਦਰੁਸਤ ਸਰੀਰ ਬਖਸ਼ਿਆ ਹੈ ਆਈਸੀਯੂ ਵਿੱਚ ਪਹਿ ਜਿਹੜੇ ਉਹਨਾਂ ਨੂੰ ਪੁੱਛ ਕੇ ਦੇਖੋ ਵਾਹਿਗੁਰੂ ਤੇਰਾ ਸ਼ੁਕਰ ਹੈ ਖਾਣ ਲੱਗਿਆ ਪਲੇਟ ਦੇ ਵਿੱਚ ਖਾਣਾ ਪਰੋਸਿਆ ਵਾਹਿਗੁਰੂ ਤੇਰਾ ਸ਼ੁਕਰ ਹੈ ਤੂੰ ਮੈਨੂੰ ਖਾਣ ਨੂੰ ਦਿੱਤਾ ਕਿੰਨੀ ਦੁਨੀਆ ਜਿਹੜੀ ਭੁਖੀ ਸੰਧੀ ਰਾਤ ਨੂੰ ਸਾਹਿਬ ਕਹਿੰਦੇ ਉਹਦੀਆਂ ਦਾਤਾਂ ਨੂੰ ਦੇਖ ਦੇਖ ਕੇ ਯਾਦ ਕਰੀ ਜਾਵੀਂ ਤੇਰਾ ਸੱਚਾ ਮੰਨਣਾ ਹੈ ਤੇਰੀ ਬੰਦਗੀ ਕਦੇ ਭੁੱਲੇਗਾ ਨਹੀਂ ਕੋਈ ਦੋਸਤ ਮੇਰਾ ਯਾਰ ਕਿ ਮਿੱਤਰ ਮਿਲਿਆ ਜਿਸ ਸਿਹਰੇ ਵੀ ਬੇਨਤੀ ਕਰ ਰਹੇ ਸੀ ਸਾਨੂੰ ਸਾਡੇ ਪੁਰਖਿਆਂ ਨੇ ਨਾ ਇੱਕ ਕਮਾਲ ਦੀਆਂ ਰਵੈਤਾਂ ਬਖਸ਼ਿਸ਼ ਕੀਤੀਆਂ ਜਰੂਰ ਅਰਦਾਸ ਕਰਦੇ ਆ ਅਖੀਰ ਵਿੱਚ ਆਪਾਂ ਪੜ੍ਹਦੇ ਆ ਨਾ ਸੇਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਲਾ ਮਿਲ ਆਪ ਉਹਨਾਂ ਦੇ ਨਾਲ ਕਰਾਂ ਵੀ ਜਿਨ੍ਹਾਂ ਨੂੰ ਮਿਲ ਕੇ ਮੈਂ ਤੈਨੂੰ ਵਾਹਿਗੁਰੂ ਚਿੱਤੇ ਕਰਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਸਾਰੇ ਦਾ ਭਲਾ ਕਰੇ ਇਹਦੇ ਪੜ੍ਹ ਸਕਦਾ ਜੀ بس ਇੱਕ ਆਦਤ ਬਣਾਉਣੀ ਪੈਂਦੀ ਹੈ ਜਿਹੜੀ ਸਾਡੀ ਆਦਤ ਨਹੀਂ ਬਣਦੀ ਔਖਾ ਕੰਮ ਸਾਇਬ ਵੀ ਆਖਦੇ ਨਾ ਆਖਣ ਔਖਾ ਸੱਚਾ ਨਾ ਹੋ ਅਣਦਿਸਦੀ ਦੁਨੀਆ ਨੂੰ ਅਸੀਂ ਕਦੇ ਵੀ ਯਾਦ ਨਹੀਂ ਰੱਖਦੇ ਜੋ ਦਿਸਦਾ ਹੈ ਉਸ ਨੂੰ ਸਾਡੀਆਂ ਅੱਖਾਂ ਜਿਹੜੀਆਂ ਨਾ ਉਹ ਤਸਵੀਰ ਬਣਾ ਲੈਂਦੀਆਂ ਉਹ ਸਾਡੇ ਜ਼ਿਹਨ ਵਿੱਚ ਬਸ ਜਾਂਦਾ ਇਸੇ ਕਰਕੇ ਤਪੱਸਿਆ ਕਰਨ ਵਾਲੇ ਅਣਦਿਸਦੀ ਦੁਨੀਆ ਨੂੰ ਲੱਭਣ ਤੁਰੇ ਅਰ ਜਿਹੜੀ ਦਿਸਦੀ ਉਸ ਤੋਂ ਦੂਰ ਜਾਂਦੇ ਹਨ ਬਾਬੇ ਨਾਨਕ ਤਾਂ ਉਹਨਾਂ ਨਾਲ ਇਸੇ ਕਰਕੇ ਉਰੋਧ ਰਿਆ ਨਾ ਅਣ ਦਿਸਦੀ ਦੁਨੀਆ ਨੂੰ ਉਹ ਭਾਲਣ ਚਲੇ ਗਏ ਤੇ ਜਿਹੜੀ ਦਿਸਦੀ ਉਹਨਾਂ ਤੋਂ ਨਫ਼ਰਤ ਕਰਦੇ ਸੀਗੇ ਫਿਰ ਸਤਗੁਰਾਂ ਨੇ ਆਖਿਆ ਅੰਜਨ ਮਾਹੀ ਨਰਨਦਰ ਰਹੀਏ ਜੋਗ ਜੁਗਤ ਇਹ ਵਪਾਈ ਹੈ ਸਾਧਨਾ ਕਰੋ ਪਰ ਇਹ ਸੰਸਾਰ ਵਿੱਚ ਰਹਿੰਦੇ ਸੋ ਕਦੇ ਵੀ ਨਹੀਂ ਭੁੱਲ ਸਕਦਾ ਰੱਬ ਦਾ ਨਾਮ ਬਸ ਆਦਤ ਬਣਾਉਣੀ ਪੈਂਦੀ ਹੈ ਹਰ ਬਿੱਲੇ ਸਾਈਂ ਬਖਸ਼ਿਸ਼ ਕਰੇ ਹੁਣ ਜਦੋਂ ਤਾਤੀਵਾ ਉਹਨਾਂ ਲੱਗੀ ਇਹ ਸ਼ਬਦ ਸੁਣੋਗੇ ਨਾ ਜੀ ਇਸ ਗੱਲ ਦਾ ਧਿਆਨ ਰੱਖਣਾ ਕਿ ਪਾਰਬ੍ਰਮ ਦੀ ਸ਼ਰਨ ਵਿੱਚ ਰਹਿਣਾ ਉਸ ਦੀ ਯਾਦ ਮੇਰੇ ਹਿਰਦੇ ਵਸੀ ਰਹੀ ਜਦੋਂ ਤੁਹਾਡੇ ਪਾਰਬ੍ਰਮ ਦੀ ਸ਼ਰਨ ਵਿੱਚ ਮਤਲਬ ਹੀ ਇਹੀ ਹੈ ਕਿ ਯਾਦ ਵਿੱਚ ਰਹਿਣਾ ਹੈ ਨਾ ਜੀ ਤਾਂ ਜਦੋਂ ਯਾਦ ਬਣੇਗੀ ਤਾਂ ਉਦੋਂ ਇੱਕ ਔਰਾ ਬਣ ਜਾਏਗਾ ਸਾਡਾ ਉਹ ਦੂਸਰੇ ਤੇ ਵੀ ਅਸਰ ਕਰਦਾ ਪਤਾ ਨਾ ਆਪ ਜੀ ਨੂੰ ਇਹ ਜਿਹੜੇ ਸੈਂਸਰ ਲੱਗੇ ਹੋਏ ਨਾ ਔਰਾ ਇਹ ਕੈਚ ਕਰਦਾ ਉਹ ਦਰਵਾਜ਼ਾ ਖੁੱਲ ਜਾਂਦਾ ਉਸੇ ਨੂੰ ਹੋਰ ਆ ਕਹਿੰਦੇ ਹਨ ਤਾਂ ਦੂਸਰੇ ਤੇ ਵੀ ਅਸਰ ਕਰਦਾ ਇਸੇ ਕਰਕੇ ਗੁਰੂ ਸਾਹਿਬ ਨੇ ਸਤ ਸੰਗਤ ਤੇ ਬਹੁਤ ਜ਼ੋਰ ਦਿੱਤਾ